ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਆਪਣੇ ਚੈਨਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਜਿਹੜੀ ਵੀਡੀਓ ਹੈਗੀ, ਇਹ ਇੱਕ ਬਹੁਤ ਹੀ ਖਾਸ ਵੀਡੀਓ ਹੋਣ ਵਾਲੀ ਹੈ। ਸਾਰੇ ਭੈਣ ਭਰਾਵਾਂ ਨੇ ਸਾਥ ਦੇਣਾ। ਤੁਸੀਂ ਦੇਖ ਹੀ ਰਹੇ ਹੋ ਕਿ ਕਈ ਦਿਨਾਂ ਤੋਂ ਪੰਜਾਬੀ ਗਾਇਕ ਵੀਰ ਰਾਜਵੀਰ ਜਵੰਦਾ ਜੀ ਵੈਂਟੀਲੇਟਰ ਤੇ ਨੇ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ। ਛੋਟੀ ਛੋਟੀਆਂ ਬੱਚੀਆਂ ਨੇਗੀਆਂ। ਦੇਖੋ, ਬਹੁਤ ਜ਼ਿਆਦਾ ਆਪਾਂ ਨਾ ਸਿਰਫ ਪੈਸੇ ਦੀ ਖਾਤਰ, ਸਿਰਫ ਵਿਊਆਂ ਦੀ ਖਾਤਰ ਨਾ ਵੀਰ ਦੀ ਫੋਟੋ ਨੂੰ ਲੈ ਲੈ ਕੇ ਨਾ ਪਤਾ ਨਹੀਂ ਕੀ ਕੁਛ ਲਿਖ ਲਿਖ ਕੇ ਆਪਾਂ ਉਹਦੇ ਪਰਿਵਾਰ ਨੂੰ ਸਾਰਿਆਂ ਨੂੰ ਇਮੋਸ਼ਨਲ ਕਰੀ ਜਾ ਰਹੇ ਹਾਂ। ਦੇਖੋ, ਰਾਤ ਦਾ ਮੈਂ ਦੇਖਿਆ ਸੀਗਾ ਕਿ ਸਾਰੇ ਕਹਿ ਰਹੇ ਨੇ ਵੀ ਅਰਦਾਸ ਕਰੋ, ਕਿਉਂਕਿ ਡਰਾਓ ਨਾ, ਕਿਉਂਕਿ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਖੁਦ ਦੇਖਿਆ, ਛੇ ਮਹੀਨੇ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਇਸੇ ਤਰੀਕੇ ਨਾਲ ਜਿਵੇਂ ਵੀਰ ਜੀ ਦਾ ਐਕਸੀਡੈਂਟ ਹੋਇਆ, ਛੇ ਮਹੀਨੇ ਉਸ ਬੱਚੇ ਨੇ ਸਿਰਫ, ਉਹ ਨਾਲੇ ਉੱਨੀ ਵੀਹ ਸਾਲ ਦਾ ਸੀਗਾ, ਉਹਨੇ ਛੇ ਮਹੀਨੇ ਆਪਣੇ ਕਿਸੇ ਵੀ ਅੰਗ ਨੂੰ ਹਿਲਾਇਆ ਵੀ ਨਹੀਂ ਸੀਗਾ। ਸਿਰਫ ਅੱਖਾਂ ਦੇ ਵਿੱਚੋਂ ਕਈ ਵਾਰੀ ਉਹਦੇ ਇੱਕ ਦੋ ਹੰਝੂ ਆਉਂਦੇ ਸੀਗੇ, ਹੋਰ ਕੁਝ ਨਹੀਂ ਆਉਂਦਾ ਸੀਗਾ। ਪਰ ਭਰੋਸਾ ਤੇ ਯਕੀਨ ਤੇ ਵਾਹਿਗੁਰੂ ਜੀ ਅੱਗੇ ਅਰਦਾਸਾਂ ਨਹੀਂ ਛੱਡੀਆਂ। ਅੱਜ ਉਹ ਮੁੰਡਾ ਗੱਭਰੂ ਜਵਾਨ ਹੈ, ਵਧੀਆ ਆਪਦਾ ਤੁਰਿਆ ਫਿਰਦਾ। ਠੀਕ ਹੈ ਵੀ ਥੋੜਾ ਸਰੀਰਕ ਪੱਖੋਂ ਜਿੰਨਾ ਦਿਮਾਗ ਆਪਣਾ ਪਹਿਲਾਂ ਕੰਮ ਕਰਦਾ ਓਨਾ ਨਹੀਂ ਕਰਦਾ, ਪਰ ਕਹਿੰਦੇ ਧੀਆਂ ਨੇ ਉਹਨਾਂ ਦੀਆਂ, ਪਤਨੀ ਹੈ, ਮਾਂ ਹੈ, ਉਹਨਾਂ ਵਾਸਤੇ ਕਹਿੰਦੇ ਚਾਹੇ ਉਹਨਾਂ ਦੇ ਸਾਹਮਣੇ ਬੈਠੇ ਰਹਿਣ ਫਿਰ ਵੀ ਉਹਨਾਂ ਨੂੰ ਬਹੁਤ ਸਹਾਰਾ, ਕਿਉਂਕਿ ਧੀਆਂ ਦਾ ਪਿਓ ਬਿਨਾ ਕੋਈ ਨਹੀਂ ਹੁੰਦਾ ਹੈਗਾ, ਚਾਹੇ ਜਿੰਨਾ ਮਰਜ਼ੀ ਕੋਈ ਦੁਨੀਆ ਤੇ ਕਹੀ ਜਾਵੇ। ਅੱਜ ਦੀ ਜਿਹੜੀ ਵੀਡੀਓ ਇਹ ਵੀਰ ਜੀ ਦੇ ਵਾਸਤੇ ਹੀ ਹੈਗੀ, ਤਾਂ ਸਾਰੇ ਭੈਣ ਭਰਾ ਆਓ ਮਿਲ ਕੇ ਆਪਾਂ ਅਰਦਾਸ ਕਰੀਏ, ਕਿਉਂਕਿ ਕੋਈ ਪਤਾ ਨਹੀਂ ਕਿਸ ਰੱਬੀ ਰੂਹ ਦੇ ਅੰਦਰੋਂ ਨਿਕਲੀ ਹੋਈ ਅਰਦਾਸ ਵੀਰ ਜੀ ਦੇ ਸਵਾਸ ਨੇ ਜਿਹੜੇ ਟੁੱਟੇ ਹੋਏ ਉਹਨਾਂ ਨੂੰ ਜੋੜ ਲਵੇ। ਦੇਖੋ, ਆਪਾਂ ਜ਼ਿੰਦਗੀ ਦੇਣ ਵਾਲੇ ਨਹੀਂ ਹੈਗੇ ਜੇ ਆਪਾਂ ਕਹੀਏ ਵੀ ਆਪਾਂ ਜ਼ਿੰਦਗੀ ਦੇ ਦਾਂਗੇ, ਪਰ ਅਗਰ ਕਿਸੇ ਵੀ ਤਰ੍ਹਾਂ ਦਾ ਵੀਰ ਜੀ ਦਾ ਕੋਈ ਮਾੜਾ ਕਰਮ ਆਇਆ ਹੈਗਾ, ਫਿਰ ਹੀ ਅਜਿਹੀ ਸਥਿਤੀ ਆਉਂਦੀ ਹੈਗੀ। ਜਿਵੇਂ ਕਿ ਤੁਸੀਂ ਗੁਰਬਾਣੀ ਦੇ ਵਿੱਚ ਵੀ ਪੜ੍ਹਿਆ, ਕਹਿੰਦੇ ਕਿਆ ਜਾਣੈ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਸਾਹਿਬ ਮਨੋ ਨਾ ਬਿਸਰੇ ਤਾਂ ਸਹਿਲਾ ਮਰਨਾ ਹੋਏ। ਤਾਂ ਪਲੀਜ਼ ਆਓ ਆਪਾਂ ਸਾਰੇ ਅੱਜ ਵੀਰ ਜੀ ਦੇ ਲਈ ਅਰਦਾਸ ਕਰੀਏ। ਵਾਹਿਗੁਰੂ ਜੀ ਸੱਚੇ ਪਾਤਸ਼ਾਹ, ਤੇਰੇ ਅੱਗੇ ਅਰਦਾਸ ਜੋਦੜੀ ਬੇਨਤੀ ਹੈਗੀ, ਕਿਰਪਾ ਕਰੋ, ਮਿਹਰ ਕਰੋ ਵਾਹਿਗੁਰੂ ਜੀ, ਸਾਡੀਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮੁਆਫੀ ਕਰਦੇ ਹੋਏ। ਅਸੀਂ ਇੰਨੇ ਨਹੀਂ ਹੈਗੇ ਪਿਤਾ ਜੀ, ਅਸੀਂ ਤੇਰੇ ਨਿਮਾਣੇ ਬੱਚੇ ਆਂ, ਸਾਨੂੰ ਬਖਸ਼ ਲਓ ਵਾਹਿਗੁਰੂ ਜੀ। ਬਖਸ਼ਣਹਾਰੇ ਬਖਸ਼ ਲੈ, ਮੋਹਿ ਪਾਪੀ ਵਡ ਗੁਨਾਹਗਾਰ। ਕਿਰਪਾ ਕਰੋ ਪਿਤਾ ਜੀ, ਮਿਹਰ ਕਰੋ। ਅਸੀਂ ਉਹ ਨਹੀਂ ਹੈਗੇ ਕਿ ਅਸੀਂ ਕਿਸੇ ਵਾਸਤੇ ਅਰਦਾਸ ਕਰ ਸਕੀਏ, ਪਰ ਅੱਜ ਵੀਰ ਜੀ ਦੇ ਵਾਸਤੇ ਸਾਰੇ ਭੈਣ ਭਰਾ ਹੱਥ ਜੋੜ ਕੇ ਅਰਦਾਸ ਕਰਿਓ ਕਿ ਪਿਤਾ ਜੀ ਟੁੱਟੀ ਗੰਢਣਹਾਰ, ਕਿਰਪਾ ਕਰੋ, ਵੀਰ ਜੀ ਦੇ ਸਵਾਸ ਅਗਰ ਹੈਗੇ ਨੇ ਤਾਂ ਉਹਨਾਂ ਨੂੰ ਵਾਪਸ ਕਰ ਦਿਓ, ਕਿਰਪਾ ਕਰੋ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਅਰਦਾਸ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਤੁਸੀਂ ਵੀਰ ਜੀ ਵਾਸਤੇ ਇੱਕ ਇੱਕ ਜਪਜੀ ਸਾਹਿਬ ਤੇ ਇੱਕ ਇੱਕ ਆਨੰਦ ਸਾਹਿਬ ਜੀ ਦਾ ਪਾਠ, ਚਾਹੇ ਥੋੜਾ ਜਿਹਾ ਪ੍ਰਸ਼ਾਦ ਸਜਾ ਕੇ, ਚਾਹੇ ਤੁਸੀਂ ਪਤਾਸੇ ਲੈ ਲਓ, ਚਾਹੇ ਖਿੱਲਾਂ ਲੈ ਲਓ, ਤਾਂ ਚੌਂਕੜਾ ਲਗਾ ਕੇ ਜ਼ਰੂਰ ਸਾਰੇ ਭੈਣ ਭਰਾ ਵੀਰ ਜੀ ਵਾਸਤੇ ਅਰਦਾਸ ਕਰੋ, ਕਿਉਂਕਿ ਸੰਗਤ ਰੂਪ ਦੇ ਵਿੱਚ ਅਰਦਾਸ ਕਰੋ। ਸੰਗਤ ਰੂਪ ਦੇ ਵਿੱਚ ਅਰਦਾਸ ਕਰੋਗੇ, ਵਾਹਿਗੁਰੂ ਜੀ ਬਹੁਤ ਜਲਦੀ ਸੁਣਦੇ ਨੇ। ਅਗਰ ਮੇਰੀ ਵੀਡੀਓ ਇਹ ਵੀਰ ਜੀ ਦੇ ਮਾਤਾ ਪਿਤਾ, ਵੀਰ ਜੀ ਦੇ ਪਰਿਵਾਰ ਤੱਕ ਜਾਂ ਜਿਹੜੇ ਉਹਨਾਂ ਦੇ ਸਾਰੇ ਭੈਣ ਭਰਾ ਨੇ ਉਹਨਾਂ ਤੱਕ ਪਹੁੰਚ ਰਹੀ ਹੈ, ਤਾਂ ਤੁਸੀਂ ਇੱਕ ਸ਼ਬਦ ਦਾ ਜ਼ਰੂਰ ਸਾਰੇ ਜਣੇ ਜਿਹੜੇ ਵੀ ਉਹਨਾਂ ਨੂੰ ਫੈਨ ਨੇ, ਪਿਆਰ ਕਰਦੇ ਨੇ, ਤਾਂ ਤੁਸੀਂ ਇਸ ਸ਼ਬਦ ਦਾ ਪਾਠ ਜ਼ਰੂਰ ਕਰੋ। ਧੰਨ ਸ੍ਰੀ ਗੁਰੂ ਨਾਨਕ ਤੂੰ ਹੀ ਨਿਰੰਕਾਰ, ਮ੍ਰਿਤਕ ਕੋ ਜੀਵਾਲਣ ਹਾਰ। ਧੰਨ ਸ੍ਰੀ ਗੁਰੂ ਨਾਨਕ ਤੂੰ ਹੀ ਨਿਰੰਕਾਰ, ਮ੍ਰਿਤਕ ਕੋ ਜੀਵਾਲਣ ਹਾਰ। ਧੰਨ ਸ੍ਰੀ ਗੁਰੂ ਨਾਨਕ ਤੂੰ ਹੀ ਨਿਰੰਕਾਰ, ਮ੍ਰਿਤਕ ਕੋ ਜੀਵਾਲਣ ਹਾਰ। ਵਾਹਿਗੁਰੂ ਜੀ ਦੇ ਅੱਗੇ ਇਸ ਸ਼ਬਦ ਦਾ ਤੁਸੀਂ ਲਗਾਤਾਰ ਪਾਠ ਕਰੋ, ਸਿਮਰਨ ਕਰੋ। ਅਗਰ ਵੀਰ ਜੀ ਦੀ ਲੰਬੀ ਆਯੂ ਹੋਈ ਤਾਂ ਵਾਹਿਗੁਰੂ ਜੀ ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ, ਕਿਉਂਕਿ ਵਾਹਿਗੁਰੂ ਜੀ ਅੱਗੇ ਕੀਤੀ ਅਰਦਾਸ ਸੂਲੀ ਤੋਂ ਸੂਲ ਬਣ ਕੇ ਕੱਟੀ ਜਾ ਸਕਦੀ ਹੈ। ਕਿਰਪਾ ਕਰੋ ਸਾਰੇ ਭੈਣ ਭਰਾ ਵੀਰ ਜੀ ਵਾਸਤੇ, ਕਿਉਂਕਿ ਆਪਾਂ ਆਪਣੇ ਵਾਸਤੇ ਨਾ ਹਰ ਟਾਈਮ ਮੰਗਦੇ ਹਾਂ, ਹਰ ਟਾਈਮ ਆਪਣੇ ਵਾਸਤੇ ਅਰਦਾਸ ਕਰਦੇ ਆਂਗੇ। ਤਾਂ ਸਾਰੇ ਭੈਣ ਭਰਾਵਾਂ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਅੱਜ ਵੀਰ ਜੀ ਵਾਸਤੇ ਸਾਰੇ ਭੈਣ ਭਰਾ ਪੰਜ ਮਿੰਟ, ਦਸ ਮਿੰਟ ਖੜੇ ਹੋ ਕੇ ਅਰਦਾਸ ਜ਼ਰੂਰ ਕਰਨੀ। ਦੇਖੋ, ਅਰਦਾਸ ਇਹ ਨਹੀਂ ਹੈਗਾ ਵੀ ਆਪਾਂ ਨੇ ਕੀ ਕਰੀਏ, ਅਰਦਾਸ ਮੈਨੂੰ ਕਰਨੀ ਨਹੀਂ ਆਉਂਦੀ। ਜੋ ਵੀ ਤੁਹਾਡੇ ਮਨ ਦੀ ਭਾਵਨਾ ਹੈ ਤਾਂ ਬਸ ਉਹੀ ਕਰਨੀ ਹੈਗੀ ਕਿ ਵਾਹਿਗੁਰੂ ਜੀ, ਵੀਰ ਜੀ ਨੂੰ ਸਵਾਸਾਂ ਦੀ ਪੂੰਜੀ ਬਖਸ਼ੋ, ਕਿਰਪਾ ਕਰੋ ਵਾਹਿਗੁਰੂ ਜੀ, ਤੁਸੀਂ ਸਭ ਕੁਝ ਕਰਨਹਾਰ ਹੋ। ਉਹਨਾਂ ਛੋਟੀ ਛੋਟੀਆਂ ਬੱਚੀਆਂ ਨੇ, ਮਾਤਾ ਭੈਣ ਦੇ ਵਾਸਤੇ ਜਦੋਂ ਜਿਹਦਾ ਕਹਿੰਦੇ ਸੁਹਾਗ ਉਜੜ ਜਾਂਦੇ ਨਾ, ਉਹਨੂੰ ਦੁਨੀਆ ਨਾ ਕਹਿੰਦੇ ਘਰ ਵਿੱਚ ਜਿਉਣ ਦਿੰਦੀ ਹੈ ਨਾ ਤੇ ਨਾ ਬਾਹਰ ਜਿਉਣ ਦਿੰਦੀ ਹੈ। ਬਹੁਤ ਦੁੱਖ ਦੀ ਘੜੀ ਹੈ ਜੋ ਉਸ ਮਾਂ-ਬਾਪ ਤੇ ਉਸ ਪਤਨੀ ਤੇ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ ਕਿ ਸਾਡੇ ਪਿਤਾ ਨਾਲ ਕੀ ਬੀਤ ਰਹੀ ਹੈ ਤੇ ਸਾਡਾ ਆਉਣ ਵਾਲਾ ਫਿਊਚਰ ਕੀ ਹੋਣਾ। ਤਾਂ ਮੇਰੀ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਇਸ ਸ਼ਬਦ ਦਾ ਪਾਠ ਵੀਰ ਜੀ ਵਾਸਤੇ ਤੇ ਜਪਜੀ ਸਾਹਿਬ ਤੇ ਆਨੰਦ ਸਾਹਿਬ ਜੀ ਦਾ ਇੱਕ ਇੱਕ ਪਾਠ ਸਾਰੇ ਜਣੇ ਕਰੋ। ਹੋਰ ਮੈਂ ਇਹ ਵੀਡੀਓ ਲੰਬੀ ਨਹੀਂ ਬਣਾ ਸਕਦੀ, ਤਾਂ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।